ਐ ਨੂੰ ਮੈਨੇਜਰ ਸਾਰੇ ਆ।
ਓਕੇ ਜੀ।
ਠੀਕ ਹੈ। ਹਾਂ ਹਾਂ ਕਰੀ ਹਾਂ। ਪ੍ਰਧਾਨ ਜੀ। ਐਨ ਪ੍ਰਧਾਨ ਜੀ, ਸਾਰੇ ਜਣੇ ਫੋਟੋ ਖਿੱਚ ਸ਼ੇਰ ਜੀ। ਆਹੋ, ਗੁਲਦਸਤਾ ਦਾ।
ਫਾਈਨਾਂਸ ਲਿਮਟਿਡ, ਐਮਐਮਐਲ ਮੁਥੂਟ ਮਨੀ ਲਿਮਟਿਡ, ਜੋ ਕਿ ਇੱਕੋ ਹੀ ਓਨਰ ਹੈਗੇ ਨੇ, ਜੋ ਆਪਣੇ ਕੇਰਲਾ ਤੋਂ ਕੋਚੀ ਦੇ ਨੇ। ਹੈੱਡ ਆਫਿਸ ਆਪਣਾ ਕੇਰਲਾ ਹੈ। ਉਸ ਤੋਂ ਬਾਅਦ ਆਪਣਾ ਜੋ ਕਾਰਪੋਰੇਟ ਆਫਿਸ ਹੈਗਾ ਦਿੱਲੀ, ਦਿੱਲੀ ਤੋਂ ਬਾਅਦ ਚੰਡੀਗੜ੍ਹ, ਚੰਡੀਗੜ੍ਹ ਦੇ ਅੰਦਰ ਸਿਕਸ ਆਫਿਸ ਆਉਂਦੇ ਨੇ, ਜਿਨ੍ਹਾਂ ਚੋਂ ਅੰਮ੍ਰਿਤਸਰ ਰੀਜਨ ਇੱਕ ਹੈਗਾ। ਆਪਣੇ ਇਸ ਅੰਮ੍ਰਿਤਸਰ ਰੀਜਨ ਵਿੱਚ ਘੱਟ ਤੋਂ ਘੱਟ ਇਸ ਟਾਈਮ ਆਪਣੀ ਇਸ ਬ੍ਰਾਂਚ ਦੀ ਆਪਾਂ ਐਂਟਰੀ ਪਾ ਲਈਏ ਤੇ ਆਪਣੀ ਫਿਫਟੀ ਸਿਕਸ ਬ੍ਰਾਂਚਸ ਹੋ ਜਾਂਦੀਆਂ। ਜੰਮੂ ਏਰੀਆ ਪੂਰਾ ਆਪਣੇ ਕੋਲ ਆਉਂਦਾ ਹੈ, ਗੁਰਦਾਸਪੁਰ, ਪਠਾਨਕੋਟ, ਇੱਧਰੋਂ ਅੰਮ੍ਰਿਤਸਰ, ਤਰਨਤਾਰਨ, ਸਾਰੀ ਬੈਲਟ ਇੱਧਰ ਆ ਗਈ। ਤੇ ਜੋ ਆਪਣੀ ਬ੍ਰਾਂਚਸ ਅੰਮ੍ਰਿਤਸਰ ਦੇ ਵਿੱਚ ਹੈਗੀਆਂ ਨੇ, ਸੋਲਾਂ ਬ੍ਰਾਂਚਸ ਆਪਣੀਆਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਚੱਲਦੀਆਂ ਪਈਆਂ ਨੇ, ਜੋ ਕਿ ਪੂਰੇ ਕੋਈ ਇਹੋ ਜਿਹੀ ਬ੍ਰਾਂਚ ਹੈਗੀ ਹੈ, ਮੈਂ ਘੱਟ ਤੋਂ ਘੱਟ ਦਸ ਸਾਲ ਪੁਰਾਣੀ ਨਾ ਹੋਵੇ। ਹਰ ਕੋਈ ਬ੍ਰਾਂਚ ਆਪਣੀ ਦਸ ਸਾਲ ਪੁਰਾਣੀ ਹੈ। ਇਹਨਾਂ ਦਾ ਖੋਲ੍ਹਣ ਦਾ ਪਰਪਸ ਕੀ ਹੈਗਾ ਹੈ ਕਿ ਜਿਸ ਤਰ੍ਹਾਂ।
ਅੱਜ ਦੀ ਓਪਨਿੰਗ ਬਾਰੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਮੁਥੂਟ ਫਾਈਨਾਂਸ ਲਿਮਟਿਡ ਸਾਡੀ ਕੰਪਨੀ ਹੈ, ਇਹਦੇ ਦੋ ਬ੍ਰਾਂਡ ਚੱਲਦੇ ਨੇ, M M L and M F L. ਅਸੀਂ ਐਮ ਐਫ ਐਲ ਦੇ ਅੰਡਰ ਕਾਫੀ ਬ੍ਰਾਂਚਾਂ ਖੋਲ੍ਹ ਚੁੱਕੇ ਹਾਂ, ਜੋ ਕਿ ਸਾਨੂੰ ਹੁਣ ਨਿਰਦੇਸ਼ ਹੋਏ ਨੇ ਕਿ ਅਸੀਂ ਐਮ ਐਮ ਐਲ ਦੇ ਅੰਡਰ ਵੀ ਬ੍ਰਾਂਚਸ ਖੋਲ੍ਹੀਏ। ਅਤੇ ਜਿਸ ਏਰੀਏ ਵਿੱਚ ਲੋਕਾਂ ਦੀ ਪਹੁੰਚ ਨਹੀਂ ਹੈ ਕਿ ਇੱਥੇ ਗੋਲਡ ਲੋਨ ਲੈਣ ਦੀ ਜਾਂ ਕਿੰਨਾ ਸਿਬਲ ਵਗੈਰਾ ਸਹੀ ਨਹੀਂ ਹੈਗੇ ਨੇ, ਅਸੀਂ ਹੁਣ ਪਿੰਡ ਏਰੀਏ ਵਿੱਚ ਜ਼ਿਆਦਾ ਆਪਣੀਆਂ ਬ੍ਰਾਂਚਾਂ ਖੋਲ੍ਹਣ ਦੀ ਤਵੱਜੋ ਦੇ ਰਹੇ ਹਾਂ। ਜਿਸ ਤਰ੍ਹਾਂ ਕਿ ਕੋਈ ਪੰਦਰਾਂ ਵੀਹ ਕਿਲੋਮੀਟਰ ਏਰੀਏ ਵਿੱਚ ਤੁਹਾਨੂੰ ਸਾਡੀ ਬ੍ਰਾਂਚ ਮਿਲ ਜਾਵੇ, ਕੋਈ ਬੰਦਾ ਲੋਨ ਤੋਂ ਪਰੇਸ਼ਾਨ ਨਾ ਹੋਵੇ, ਉਹਨੂੰ ਕਿਤੇ ਜ਼ਿਆਦਾ ਦੂਰ ਨਾ ਜਾਣਾ ਪਵੇ। ਇਸ ਲਈ ਅਸੀਂ ਆਪਾਂ ਚੋਗਾਵਾਂ ਸ਼ਹਿਰ ਦੇਖਿਆ ਹੈ, ਕਸਬਾ ਕਹਿ ਲਓ ਤੁਸੀਂ, ਪਿੰਡ ਕਹਿ ਲਓ, ਕਿ ਅਸੀਂ ਆਪਣੀ ਨੂੰ ਬ੍ਰਾਂਚ ਖੋਲ੍ਹੀ, ਜੋ ਕਿ ਅੰਮ੍ਰਿਤਸਰ ਤੋਂ ਵੀਹ ਤੋਂ ਬਾਈ ਕਿਲੋਮੀਟਰ ਹੈ ਅਤੇ ਇਸ ਬਿਟਵੀਨ ਸਾਡੀ ਕੋਈ ਬ੍ਰਾਂਚ ਨਹੀਂ ਸੀਗੀ ਅਤੇ ਲੋਕਾਂ ਨੂੰ ਇੱਥੋਂ ਅੰਮ੍ਰਿਤਸਰ ਤੱਕ ਦਾ ਸਫ਼ਰ ਕਰਨਾ ਪੈਂਦਾ ਸੀ ਆਪਣਾ ਗੋਲਡ ਲੈ ਕੇ, ਜੋ ਕਿ ਕਾਫੀ ਮੁਸ਼ਕਿਲ ਭਰਿਆ ਹੁੰਦਾ ਸੀ ਕਿ ਰਿਸਕ ਵੀ ਹੁੰਦਾ ਸੀ ਕਿ ਰਸਤੇ 'ਚ ਕੁਛ ਹੋ ਨਾ ਜਾਵੇ, ਕੋਈ ਉੱਚੀ ਨੀਵੀਂ ਗੱਲ ਨਾ ਹੋ ਜਾਵੇ, ਕੋਈ ਵਾਰਦਾਤ ਨਾ ਹੋ ਜਾਵੇ, ਕੋਈ ਸੋਨਾ ਖੁਦ ਕੋਈ ਨਾ ਡਿੱਗ ਜਾਏ ਜਾਂ ਕੋਈ ਬੰਦੇ ਨਾ ਪੈ ਜਾਣ। ਹਰ ਤਰ੍ਹਾਂ ਦੇ ਜੋ ਡਰ ਬਣਿਆ ਰਹਿੰਦਾ ਸੀ ਕਿਸੇ ਨਾ ਕਿਸੇ ਤਰੀਕੇ ਦਾ। ਉਹ ਡਰ ਨੂੰ ਦੂਰ ਕਰਨ ਲਈ ਅਸੀਂ ਆਪਣੀ ਬ੍ਰਾਂਚ ਇੱਥੇ ਖੋਲ੍ਹੀ ਹੈ। ਹੁਣ ਚੋਗਾਵਾਂ ਵਾਸੀ ਜਾਂ ਇਸ ਨੇੜੇ ਦੇ ਪਿੰਡ ਪੰਜ ਸੱਤ ਅੱਠ ਦਸ ਕਿਲੋਮੀਟਰ ਦੇ ਇੱਥੇ ਆ ਕੇ ਆਪਣਾ ਗੋਲਡ ਲੋਨ ਲੈ ਸਕਦੇ ਨੇ।
ਅੱਜ
ਅਸੀਂ ਸਿਰਫ ਗੋਲਡ ਲੋਨ ਹੀ ਕਰ ਰਹੇ ਹਾਂ ਇਸ ਵਕਤ, ਅਤੇ ਜੋ ਆਪਣੇ ਗੋਲਡ ਲੋਨ ਨੂੰ ਦੋ ਤਿੰਨ ਚਾਰ ਪੰਜ ਛੇ ਮਹੀਨੇ ਹੋ ਜਾਂਦੇ ਨੇ, ਉਸ ਤੋਂ ਬਾਅਦ ਕਸਟਮਰ ਦੀ ਐਲੀਜੀਬਿਲਟੀ ਪਰਸਨਲ ਲੋਨ ਦੀ ਬਣਦੀ ਹੈ।
ਓਪਨਿੰਗ ਵੀ ਜਿਹੜੇ।
ਉਹ ਅਕੋਰਡਿੰਗ ਟੂ ਉਹਨਾਂ ਦੇ ਸਿਬਲ ਵਗੈਰਾ ਜਾਂ ਫਿਰ ਉਹਨਾਂ ਦੀ ਰੀਪੇਮੈਂਟ 'ਤੇ ਡਿਪੈਂਡ ਹੁੰਦੀ ਹੈ। ਆਪਣੇ ਮੁੱਖ ਮੈਂ ਦਿਲ ਦਿਲਜਾਰ ਸਰਕਾਰੀਆ ਜੀ, ਦਿਲਰਾਜ ਸਰਕਾਰੀਆ ਜੀ ਆਏ ਨੇ ਅਤੇ ਨਾਲ ਇੱਥੋਂ ਦੇ ਸਰਪੰਚ ਸਾਹਿਬ ਆਏ ਸੀਗੇ, ਹੋਰ ਮੰਡੀ ਬੋਰਡ ਦੇ ਮੈਂਬਰ ਹੈ, ਮੈਂਬਰ ਪੰਚਾਇਤ ਆਏ ਨੇ ਅਤੇ ਜਿਨ੍ਹਾਂ ਕਾਫੀ ਸਹਿਯੋਗ ਦਿੱਤਾ ਅਤੇ ਉਹਨਾਂ ਸਾਡੇ ਬਾਰੇ ਕਾਫੀ ਚੰਗਾ ਕੁਝ ਬੋਲਿਆ, ਜੋ ਕਿ ਕੰਪਨੀ ਦੇ ਆਲਰੇਡੀ ਸਭ ਕੁਛ ਸੁਵਿਧਾਵਾਂ ਸੀਗੀਆਂ, ਉਹਨਾਂ ਬਾਰੇ ਉਹਨਾਂ ਡਿਟੇਲ 'ਚ ਦੱਸਿਆ।
ਫਾਈਨੈਂਸ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਸ਼ੁਰੂ ਕੀਤੀ ਗਈ ਨਵੀਂ ਬ੍ਰਾਂਚ ਵਿਖੇ ਇਕੱਠੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਆਪਣੇ ਵੱਲੋਂ ਔਰ ਸਰਕਾਰੀਆ ਸਾਹਿਬ ਵੱਲੋਂ ਜਿੱਥੇ ਸਰਦਾਰ ਮੇਜਰ ਸਿੰਘ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਅੱਜ ਉਹਨਾਂ ਨੇ ਆਪਣੀ ਇਸ ਬਿਲਡਿੰਗ ਵਿੱਚ ਜਿਹੜੀ ਨਵੀਂ ਸ਼ੁਰੂਆਤ ਕੀਤੀ ਹੈ ਆਪਣੇ ਕਾਰੋਬਾਰ ਦੀ, ਮੁਥੂਟ ਫਾਈਨੈਂਸ ਦੀ, ਔਰ ਉਹਨਾਂ ਦੀ ਸਾਰੀ ਟੀਮ ਨੂੰ ਵੀ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਉਹਨਾਂ ਨੇ ਪਿੰਡ ਚੋਗਾਵਾਂ ਵਿਖੇ ਸਾਡੇ ਰਾਜਾ ਸਾਂਸੀ ਹਲਕੇ ਵਿੱਚ ਪਹਿਲੀ ਜਿਹੜੀ ਬ੍ਰਾਂਚ ਹੈ ਇਹਨਾਂ ਦੀ, ਉਹਦੀ ਸ਼ੁਰੂਆਤ ਅੱਜ ਹੋਣ ਜਾ ਰਹੀ ਆ। ਔਰ ਮੈਂ ਉਮੀਦ ਕਰਦਾ, ਆਸ ਕਰਦਾ ਇਹਨਾਂ ਦੀ ਕੰਪਨੀ ਤੋਂ ਕਿ ਇਹ ਲੋਕਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਦੇਣ ਲਈ ਇਹਨਾਂ ਨੇ ਜਿਹੜੀ ਮਨਸ਼ਾ ਨਾਲ ਇਹ ਬ੍ਰਾਂਚ ਖੋਲ੍ਹੀ ਆ, ਉਹਦੇ ਤੇ ਖਰਾ ਉਤਰਨਗੇ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਤੁਹਾਨੂੰ ਇਹੋ ਹੀ ਬੇਨਤੀ ਕਰਨੀ ਚਾਹੂੰਗਾ ਕਿ ਜਿਹੜੀਆਂ ਕੰਪਨੀਆਂ ਆ, ਇਹਨਾਂ ਦਾ ਬੇਸਿਕ ਮਕਸਦ ਤੁਹਾਨੂੰ ਲੋਕਾਂ ਨੂੰ ਜਿਹੜੇ ਕਰ- ਕਰਜ਼ੇ ਦਿੰਦੇ ਆ ਪਿੰਡਾਂ ਵਿੱਚ, ਅਨਅਫੀਸ਼ੀਅਲ ਕਰਜ਼ੇ ਦਿੰਦੇ ਆ, ਉਹਨਾਂ ਦੇ ਚੁੰਗਲ ਚੋਂ ਕੱਢਣ ਦਾ ਇਹ ਮਨ- ਮਨਸ਼ਾ ਹੈ ਇਹਨਾਂ ਦੀ। ਸੋ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਇਹਨਾਂ ਦਾ ਲਾਭ ਲਈਏ ਔਰ ਇਹਨਾਂ ਕੰਪਨੀਆਂ ਤੋਂ ਜੇ ਤੁਹਾਨੂੰ ਕਿਤੇ ਪਰਿਵਾਰ 'ਚ ਕਿਸੇ ਨੂੰ ਕਦੀ ਕੋਈ ਲੋੜ ਮਹਿਸੂਸ ਹੁੰਦੀ ਹੈ ਤੇ ਆਪਣਾ ਗਹਿਣਾ ਜਿਹੜਾ ਹੈ ਸੋਨਾ, ਇਹਨਾਂ ਕੋ ਆਪਾਂ ਇਹਨਾਂ ਨੂੰ ਲੈਂਡ ਕਰਕੇ ਇਹਨਾਂ ਤੋਂ ਪੈਸੇ ਲੈ ਸਕਦੇ ਹਾਂ।
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਰਦਾਰ ਮੇਜਰ ਸਿੰਘ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਸਰਕਾਰੀਆ ਪਰਿਵਾਰ ਵੱਲੋਂ ਔਰ ਸਰਕਾਰੀਆ ਸਾਹਿਬ ਵੱਲੋਂ ਮੁਬਾਰਕਬਾਦ ਦਿੰਦਾ ਹੋਇਆ ਖੇਮਾ ਦਾ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।